ਮੈਂ ਸਮਝਦਾ ਵਧੀਆ ਗੱਲ ਲਾ ਕੇ ਪਸਤਾ ਤਾਬ ਕਰਨ ਆਏ ਆ ਜੋ ਪਿਛਲੇ ਸਮੇਂ ਦੇ ਵਿੱਚ ਅਕਾਲੀ ਦਲ ਪ੍ਰਤੀ ਬਗਾਵਤ ਕੀਤੀ ਗਈ ਹੈ ਜਾਂ ਜਾਣੇ ਅਣਜਾਣੇ ਚ ਜਾਂ ਕਿਸੇ ਗੁੱਸੇ ਗਿਲੇ ਦੇ ਵਿੱਚ ਨਿੱਜੀ ਸਵਾਰਥਾਂ ਚ ਆ ਪਿਛਲੀਆਂ ਚੋਣਾਂ ਦੇ ਵਿੱਚ ਅਕਾਲੀ ਦਲ ਦੀ ਉਸ ਤਰ੍ਹਾਂ ਅਕਾਲੀ ਦਲ ਵਾਸਤੇ ਮਿਹਨਤ ਨਹੀਂ ਕਰ ਸਕੇ ਭਰਾ ਜਾਂ ਮਾਨ ਚ ਕੋਈ ਈਰਖਾ ਖੋਟ ਵੀ ਪ੍ਰਧਾਨ ਨੂੰ ਆਪਾਂ ਸਾਈਡ ਲਾਈਨ ਕਰਨਾ ਜੇ ਉਹ ਜਿਵੇਂ ਆਪਾਂ ਇੰਟਰਵਿਊਆਂ ਸੁਣਦੇ ਆਂ ਜਾਂ ਵੀ ਬੀਜੇਪੀ ਨਾਲ ਅਲਾਈਂਸ ਕਰਨਾ ਸੀ ਉੱਤਾ ਕਰਨਾ ਉਹ ਚੱਕਰਾਂ ਦੇ ਵਿੱਚ ਜੋ ਭੁੱਲਾਂ ਹੋਈਆਂ ਨੇ ਅੱਜ ਬਖਸ਼ਾਉਣ ਆਏ ਐ ਐਮਐਲਏ ਦਾ ਵਧੀਆ ਗੱਲ ਹੈ ਜੀ ਮਾਫੀ ਮੰਗਣ ਆਇਆ ਕਲਤਾ ਸਭ ਤੇ ਇਸ ਤੀਫਾ ਜਰੂਰ ਦੇਣਾ ਚਾਹੀਦਾ ਜੇ ਕੋਰ ਕਮੇਟੀ ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣਾ ਅਸਤੀਫਾ ਦੇਣਾ ਚਾਹੀਦਾ ਜੇ ਵਰਕ ਕਮੇਟੀ ਚ ਬਹੁ ਗਿਣਤੀ ਮੈਂਬਰ ਅਸਤੀਫਾ ਮੰਗਣਾ ਅਸਤੀਫਾ ਦੇਣਾ ਚਾਹੀਦਾ ਜੇ ਬਹੁ ਗਿਣਤੀ ਜ਼ਿਲ੍ਹਾ ਪ੍ਰਧਾਨ ਅਸਤੀਫਾ ਮੰਗਣਾ ਅਸਤੀਫਾ ਦੇਣਾ ਚਾਹੀਦਾ ਜੇ ਬਹੁ ਗਿਣਤੀ ਹਲਕਾ ਦੇ ਸੇਵਾਦਾਰ ਅਸਤੀਫਾ ਮੰਗਣ ਸਾਰੇ ਜਿੰਨੀ ਢਾਂਚਾ ਪਾਰਟੀ ਦਾ ਜਿਹਨੇ ਡੈਲੀਗੇਟ ਹੈ ਉਹ ਤਾਂ ਸਾਰੇ ਕਹਿੰਦੇ ਆ ਵੀ ਜੇ ਐ ਇੱਥੋਂ ਤੱਕ ਪਾਰਟੀ ਦਿੱਲੀ ਭਾਰਤੀ ਹਕੂਮਤ ਸਟੇਟ ਵੱਲੋਂ ਕੋਚਨ ਦਾ ਹਰ ਇੱਕ ਹੱਥ ਕੰਡਾ ਅਪਣਾਇਆ ਵੀ ਅਸੀਂ ਅਕਾਲੀ ਦਲ ਨੂੰ ਖਤਮ ਕਰਨਾ ਸਿੱਖਾਂ ਦੀ ਪਾਰਟੀ ਨੂੰ ਕਮਜ਼ੋਰ ਕਰਨਾ ਪਰ ਸੁਖਵੀਰ ਸਿੰਘ ਬਾਦਲ ਤਕੜਾ ਲੀਡਰ ਹੈ ਉਹ ਇਨਸਾਨ ਹੈ ਜੋ ਦਿੱਲੀ ਮੂਰੇ ਝੁਕਿਆ ਨਹੀਂ ਬਹੁ ਗਿਣਤੀ ਪਾਰਟੀਆਂ ਤੁਸੀਂ ਦੇਚ ਵੇਖੀਆਂ ਇੰਡੀਆ ਦੇ ਝੋਲੀ ਚ ਪੈ ਗਈਆਂ ਬਹੁਤ ਐਨਡੀਆ ਝੋਲੀ ਪੈ ਗਈਆਂ ਪਰ ਬੋਤਾ ਸਿੰਘ ਗਰਜਾ ਸਿੰਘ ਦੀ ਮਸਾਲਾ ਸਰਦਾਰ ਸੁਖਵੀਰ ਸਿੰਘ ਬਾਦਲ ਨੇ ਪੇਸ਼ ਕੀਤੀ ਕਿ ਸਾਡੇ ਵਾਸਤੇ ਸੱਤਾ ਜ਼ਰੂਰੀ ਨਹੀਂ ਸਾਡੇ ਵਾਸਤੇ ਸਿਧਾਂਤ ਜ਼ਰੂਰੀ ਹੈ ਤੇ ਪਰ ਜੇ ਆਪਾਂ ਨਿੱਜੀ ਤੌਰ ਤੇ ਦੇਖੀਏ ਬਠਿੰਡਾ ਹਲਕਾ ਚੌਥੀ ਵਾਰ ਜਿੱਤਿਆ ਤੇ ਬੱਚੇ-ਬੱਚੇ ਜਵਾਨ ਤੇ ਹੈ ਤੁਹਾਡੇ ਵੀ ਜੋ ਤੁਸੀਂ ਰਿਕਾਰਡ ਕਰ ਰਹੇ ਹੋ ਪੱਤਰਕਾਰ ਖੜੇ ਹੋ ਤੁਹਾਡੀ ਆਤਮਾ ਵੀ ਕਹਿੰਦੀ ਹੈ ਵੀ ਜੇ ਫੌਜਪੁਰ ਤੋਂ ਸੁਖਵੀਰ ਸਿੰਘ ਬਾਦਲ ਲੜਿਆ ਹੁੰਦਾ ਜਿੱਤਦਾ ਇੱਕ ਝੁੰਡਾ ਕਮੇਟੀ ਦੀ ਜੋ ਰਿਪੋਰਟ ਆ ਤੇ ਅਮਰ ਸਕਵਿਰ ਸਿੰਘ ਬਾਦਲ ਨੇ ਕੀਤਾ ਕਿ ਅਸੀਂ ਇੱਕ ਸੀਟ ਤੇ ਲੜਾਂਗੇ ਪਰ ਇਹ ਭਰਾ ਦਾ ਸਾਡੇ ਦੋ ਦੋ ਸੀਟਾਂ ਸਾਰੇ ਲੜਦੇ ਨੇ ਤੁਹਾਨੂੰ ਪਤਾ ਹੈ ਪਰ ਕਈ ਵਾਰੀ ਹੋਰ ਮਜਬੂਰੀਆਂ ਹੁੰਦੀਆਂ ਤੇ ਇਸ ਕਰਕੇ ਮੇਰੀ ਤਾਂ ਹੱਥ ਜੋੜ ਕੇ ਹੀ ਬੇਨਤੀ ਹੈ ਕਿ ਤੁਸੀਂ ਵੱਡੇ ਹੋ ਸਕਾਰਜੋਗ ਹੋ ਮਤਲ ਸਿਆਣੇ ਹੋ ਮੈਂ ਤੁਹਾਡੇ ਬੱਚਿਆਂ ਸਮਾਨ ਹੈ ਪਰ ਸੱਚ ਨੂੰ ਸੱਚ ਕਹਿਣਾ ਚਾਹੀਦਾ ਹੈ ਝੂਠ ਨੂੰ ਝੂਠ ਕਹਿਣਾ ਚਾਹੀਦਾ ਮੈਂ ਸਮਝਦਾ ਅੱਜ ਲੋੜ ਹੈ ਇਕੱਠੇ ਹੋ ਕੇ ਆਪਾਂ ਜਿਸ ਦਿੱਲੀ ਦੇ ਇਸ਼ਾਰੇ ਤੇ ਪਾਰਟੀ ਨੂੰ ਕਮਜ਼ੋਰ ਕਰਨ ਲੱਗੇ ਆ ਉਸ ਦਿੱਲੀ ਨਾਲ ਟੱਕਰ ਲਈਏ ਜਿਵੇਂ ਸਾਡਾ ਪ੍ਰਧਾਨ ਲੈ ਰਿਆ ਉਸ ਦਿੱਲੀ ਨਾਲ ਮੁਕਾਬਲਾ ਕਰੀਏ ਕਿ ਸਾਡੇ ਬੰਦੀ ਸੰਗ ਰਹਾ ਕਰੋ ਸਾਡੇ ਕਿਸਾਨੀ ਮਸਲੇ ਹੱਲ ਕਰੋ ਸਾਡੀ ਰਾਜਸਤਾਨੀ ਦਿਓ ਸਾਡੇ ਪਾਣੀਆਂ ਦਾ ਮਸਲਾ ਹੱਲ ਕਰੋ ਸਾਡੇ ਜੋ ਰਹਿੰਦੇ ਜੋ ਠੱਕੇ ਤੁਸੀਂ ਬੇਵਫਾਈਆਂ ਧੋਖਾ ਦਿੱਲੀ ਨੇ ਸਾਡੇ ਨਾਲ ਕੀਤਾ ਉਹਦਾ ਹੱਕ ਅਸੀਂ ਲਵਾਂਗੇ ਤੇ ਲੈ ਕੇ ਰਾਂਗੇ ਸਮੁੱਚਾ ਵਰਕਰਸ ਨੂੰ ਅਕਾਲੀਵਾਲਾ ਚਟਾਨਵਾ ਖੜਾ ਪਰੇ ਭਰਾਵਾਂ ਨੂੰ ਵੀ ਬੇਨਤੀ ਹੈ ਕਿ ਆਓ ਇਕੱਠੇ ਹੋਈਏ ਨਿੱਜੀ ਸਵਾਰਤਾ ਨੂੰ ਤਿਆਗੀਏ ਕਾਲੀ ਦਲ ਬਦਲ ਦੇ ਕਾਲੀ ਦਲ ਦੀ ਪਰਿਵਾਰਿਕ ਪਾਰਟੀ ਰਹਿ ਗਈ ਜਿਹੜੇ ਪਾਸ ਪਰਿਵਾਰਕ ਪਾਰਟੀ ਹੈ ਜੀ ਡੈਲੀਗੇਟ ਚੁਣ ਕੇ ਚੁਣੀ ਜਾਂਦੇ ਆ ਪਰਿਵਾਰਕ ਤਾਂ ਉਹਨਾਂ ਨੂੰ ਕਹਿ ਸਕਦੇ ਆ ਇਹੀ ਤਾਂ ਦੁੱਖ ਹੈ ਇਹੀ ਅਫਸੋਸ ਹੈ ਕਿ ਅਕਾਲੀ ਦਲ ਦੇ ਵਿੱਚ ਪਾਰ ਦੱਸਦਾ ਜੇ ਮੈਂ ਦੱਸ ਕੇ ਹਟਿਆ ਕਿ ਬੱਚੇ ਬੱਚੇ ਨੂੰ ਪਤਾ ਸੁਖਵੀਰ ਸਿੰਘ ਬਾਦਲ ਫੋਜਪੁਰ ਲੜਦਾ ਉਹ ਜਿੱਤਦਾ ਦੋ ਸੀਟਾਂ ਨਿਕਲਦੀਆਂ ਸੀ ਲੜਦਾ ਕੌਣ ਆ ਜਿਹਦੇ ਨਾਲ ਲੋਕ ਨੇ ਵੋਟ ਪੈਂਦੀਆਂ ਕੋਈ ਇਹ ਨਹੀਂ ਕਿ ਇਹ ਇਲੈਕਟਡ ਨਹੀਂ ਹੋ ਰਹੇ ਇਹ ਵੋਟਾਂ ਪਾ ਕੇ ਲੈਕਚਰ ਹੋ ਰਹੇ ਆ ਨਾ ਕਿ ਸਿਲੈਕਟ ਹੋ ਰਹੇ ਆ ਸੋ ਇਸ ਕਰਕੇ ਬੜਾ ਅਫਸੋਸ ਕਿ ਇੱਥੇ ਬੀਜੇਪੀ ਵੀ ਹਾਰੀ ਜਿਹੜੀ 400 ਸੀਟ ਮੰਗਦੀ ਸੀ ਉਹਨੂੰ 250 ਆਈ ਤੇ ਪੰਜਾਬ 'ਚ 0 ਇੱਥੇ ਕਾਂਗਰਸ ਵੀ ਹਾਰੀ ਜਿਹੜੀ 300 ਜਿੱਤਦੀ ਹੁੰਦੀ ਸੀ ਐਤਕੀ 100 ਆਈ ਹੈ ਤੇ ਇੱਥੇ ਆਮ ਆਦਮੀ ਵੀ ਹਾਰੀ ਦਿੱਲੀ ਦੇ ਵਿੱਚ ਸਾਰੀਆਂ ਹਾਰ ਗਈ ਤੇ ਪੰਜਾਬ 'ਚ 3 ਨਹੀਂ ਆਏ ਆ ਤੇ ਅੱਜ ਉਹਨਾਂ ਦੇ ਪ੍ਰਧਾਨਾਂ ਤੋਂ ਕੋਈ ਅਸਤੀਫਾ ਨਹੀਂ ਮੰਗਦਾ ਕਿਉਂਕਿ ਦਿੱਲੀ ਤੋਂ ਚੱਲਦੀਆਂ ਨੇ ਤੇ ਦੂਜੇ ਪਾਸੇ ਮੁੱਖ ਮੰਤਰੀ ਜੇਲ੍ਹ 'ਚ ਬੈਠਾ ਮੁੱਖ ਮੰਤਰੀ ਜੇ ਜਲਟਾ ਚੋਰ ਕੋਤਵਾਲ ਕੋ ਡਾਟੇ ਤੇ ਕਹਿੰਦੇ ਸੱਚ ਤਾਂ ਬੋਲੇ ਸਾਲ ਨਹੀਂ ਕੀ ਬੋਲੇ ਤੇ ਆਮ ਆਦਮੀ ਵਾਲੇ ਭਾਜੀਪੀ ਵਾਲੇ ਕਾਂਗਰਸ ਵਾਲੇ ਬੜੀਆਂ ਟਾਰਾ ਮਾਰਦੇ ਆ ਬੀ ਅਕਾਲੀ ਦਲ ਨੂੰ ਐ ਕਰਨਾ ਚਾਹੀਦਾ ਉਹ ਭਾਈ ਆਪਣੇ ਘਰੇ ਵੇਖੋ ਤੁਸੀਂ ਤਿੰਨੇ ਹਾਰੇ ਹੋ ਇੱਕ ਤਾਂ ਮੁੱਖ ਮੰਤਰੀ ਜੇਲ੍ਹ ਚ ਬੈਠਾ ਪਰ ਉਹ ਕੋਈ ਸਤੀਫਾ ਨਹੀਂ ਮੰਗਦਾ ਸਿੱਖਾਂ ਦੀ ਪਾਰਟੀ ਸਿੱਖਾਂ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜੋ ਪੰਜਾਬ ਦੀ ਪਾਰਟੀ ਹੈ ਸਿਰਫ ਉਹਦੇ ਨਾਲੇ ਹੋਇਆ ਕਿਉਂ ਕਿ ਪੰਸ਼ੀ ਇਕੱਲਾ ਸ਼ିକਾਰੀ ਵਾਲੇ ਐ ਪਰ ਅਕਾਲੀ ਦਲ ਦਾ ਪ੍ਰਧਾਨ ਹਮੇਸ਼ਾ ਇਹ ਕਹਿੰਦਾ ਕਿ ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾਲ ਜਾਵੇ ਆ ਜਿਹੜੀਆਂ ਤੁਸੀਂ ਨਿੱਕੀਆਂ-ਮੋਟੀਆਂ ਪਾਰਟੀ ਦੀਆਂ ਪ੍ਰਧਾਨਗੀਆਂ ਦੀ ਗੱਲ ਕਰਦੇ ਹੋ ਇਹ ਪਤਾ ਬੱਚੇ-ਬੱਚੇ ਨੂੰ ਕਿ ਮੁੰਡਾ ਉੱਠਣ ਗਿਆ ਇਹ ਪ੍ਰਧਾਨਗੀਆਂ ਬਹੁਤ ਨਿੱਕੀ ਗੱਲ ਹੈ ਜਿਹੜੇ ਸਿਧਾਂਤ ਤੇ ਸਿਦਕ ਤੇ ਖੜੋਗੇ ਅਕਸਰ ਰਾਜਗबीर ਸਿੰਘ ਬਾਦਲ ਸਿਧਾਂਤ ਤੇ ਖੜਿਆ ਸਿਦਕ ਤੇ ਖੜਿਆ ਤੈਨੂੰ ਦੁਸਤੀਫੇ ਮੰਗੇ ਜਾ ਰਹੇ ਬਹੁਤ ਮੰਦਭਾਗੀ ਘਟਨਾ ਮਾੜੀ ਗੱਲ ਹੈ ਇੱਕ ਲੋਕਾਂ ਦਾ ਚੁਣਿਆ ਹੋਇਆ ਨਮਾਇੰਦਾ ਉਹਦਾ ਵਾਰ-ਵਾਰ ਐਨਐਸਏ ਕੱਲਾ ਵਧਾਈ ਨਹੀਂ ਜਾ ਰਿਹਾ ਤੇ ਜੋ ਦਿੱਲੀ ਸਟੇਟ ਨੇ ਹਾਰੇ ਹੋਏ ਮੰਤਰੀ ਬਣਾਏ ਐ ਰਮਨਜੀਤ ਬਿੱਟੂ ਵਰਗੇ ਉਹ ਲੜਕਰੇ ਮਾਰਦੇ ਐ ਕਿ ਅਸੀਂ ਹੋਰ ਵੀ ਸਿੱਖਾਂ ਨੂੰ ਪੜਾਂਗੇ ਕੱਲਾ ਬਿੱਟੂ ਨਹੀਂ ਇਹਦੇ ਵਾਸਤੇ ਹੋਰ ਵੀ ਜੇਲ੍ਹ ਐ ਤੇ ਇਹ ਹੋਰ ਇਦੂ ਬਾਦ ਸਿੱਖ ਕੌਮ ਵਾਸਤੇ ਪੰਜਾਬ ਵਾਸਤੇ ਜਲਾਲਤਾਰੀ ਗੱਲ ਕਿਉ ਤੇ ਦਿੱਲੀ ਵੱਲੋਂ ਥਾਪੜਾ ਲੈ ਕੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਨੇ ਹਰਾਇਆ ਪਰ ਮਿਤਸਾ ਕਹਿੰਦਾ ਨਹੀਂ ਇਹ ਮੇਰਾ ਬੰਦਾ ਮੈਂ ਇਹਨੂੰ ਮੰਤਰੀ ਬਣਾ ਕੇ ਭੇਜਦਾ ਤੇ ਉਹ ਪੰਜਾਬ ਚ ਆ ਕੇ ਲਲਕਰੇ ਮਾਰਦਾ ਕਿ ਮਿੱਤਰ ਅਮਰਤਪਾਲ ਵਾਸਤੇ ਡਿਬਰੂਗੜ੍ਹ ਤੋਂ ਅੱਗੇ ਵੀ ਜੇਲ ਹੈ ਭੁਲੇ ਪੰਜਾਬ ਦੇ ਲੋਕ ਦੇਖਣ ਕਿ ਆਪਣੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਟਕਣਾ ਕਰਨਾ ਤੇ ਜਾਂ ਅਕਾਲ ਤਖਤ ਸਾਹਿਬ ਟਾਉਣ ਵਾਲੇ ਜਾਂ ਦਿੱਲੀ ਤੋਂ ਚੱਲਣ ਵਾਲੇ ਜਾਂ ਦਿੱਲੀ ਹਰਿਆਣਾ ਕਮੇਟੀ ਦਿੱਲੀ ਕਮੇਟੀ ਪਟਨਾ ਸਾਹਿਬ ਬੋਰਡ ਹਜੂਰ ਸਾਹਿਬ ਬੋਰਡ ਖੋਣ ਵਾਲੇ ਸਿੱਖਾਂ ਤੇ ਬਾੜ ਕਰਨ ਵਾਲਿਆਂ ਜਿਤਾਉਣਾ ਤੇ ਪੰਜਾਬ ਦੇ ਲੋਕਾਂ ਨੇ ਦੇਖਣਾ ਪਰ ਅਕਾਲੀ ਦਲ ਪਹਿਲਾਂ ਵੀ ਤਕੜਾ ਸੀ ਅੱਜ ਵੀ ਤਕੜਾ ਕੋ ਇੱਕ ਵੀ ਤਕੜਾ ਤਕੜਾ ਇਨਸਾਨ ਉਹ ਅੱਜ ਵੀ ਜਮੀਰ ਜਾਗਦੀ ਹੈ ਤਕੜਾ ਇਨਸਾਨ ਉਹ ਹੈ ਜੋ ਆਪਣੇ ਲੋਕਾਂ ਦੀ ਲੜਾਈ ਲੜਦਾ ਸੱਤਾ ਦਾ لالਚ ਨਹੀਂ ਕਰਦਾ ਇਹ ਬੜੇ ਦੁੱਖ ਦੀ ਗੱਲ ਇਹਨਾਂ ਦੇ ਯਕੀਨ ਨਹੀਂ ਕਰਦੇ ਸਾਥ ਦੇ ਬੰਦੇ ਦੇ ਯਕੀਨ ਕਰ ਲਾਂਗੇ ਪਰ ਬੀਜੇਪੀ ਦੇ ਚਕਿੰਦੀ ਕੀਤਾ ਜਾ ਸਕਦਾ ਕਿਉਂਕਿ ਨੋਟੀਫਿਕੇਸ਼ਨ ਕਰਕੇ ਮੁਕਰੇ ਹੋਏ ਹੈ ਜੋ ਅਕਾਲੀ ਦਲ ਨੇ ਲਗਾਤਾਰ 14 ਤੋਂ ਲੈ ਕੇ ਰੌਲਾ ਪਾਇਆ ਬੀਬਾ ਹਰਸਿਮਰਤ Kaur ਬਾਦਲ ਨੇ ਟੈਬਲਟ ਮੀਟਿੰਗਾਂ ਦੇ ਵਿੱਚ ਤਾਂ ਜੇ ਉਹ ਅਮਲ ਲਿਆਂਦਾ ਅਮਲ ਕਰਾਇਆ 19 ਚ ਨੋਟੀਫਿਕੇਸ਼ਨ ਕੀਤਾ ਪਰ ਜਦੋਂ ਅਕਾਲੀ ਦਲ ਨੇ ਸਿਆਸੀ ਪਾਰਟਨਰਸ਼ਿਪ ਤੋੜਤੀ ਸਿਆਸੀ ਜੀਹੋਂ ਤੱਕ ਤੋੜਤਾ ਉਹਦਾ ਬਦਲਾ ਪੂਰੀ ਕੌਮ ਤੋਂ ਲੈ ਰਹੇ ਆ ਉਹਦਾ ਬਦਲਾ ਸਿੱਖਾਂ ਤੋਂ ਲੈ ਰਹੇ ਆ ਕਿ ਜੇ ਤੁਸੀਂ ਛੋਟੀ ਸਿਆਸੀ ਪਾਰਟੀ ਕੱਢਦੇ ਸੀ ਉਹ ਤਾਂ ਤੋੜਿਆ ਆ ਚੱਕੋ ਛੋਟੀ ਬੰਦੀ ਸਿੰਘ ਨਹੀਂ ਛੜਦੇ ਆ ਚੱਕੋ ਛੋਟੀ ਦਿੱਲੀ ਕਮੇਟੀ ਖੋਲੀ ਆ ਚੱਕੋ ਛੋਟੀ ਹਰਿਆਣਾ ਕਮੇਟੀ ਖੋਲੀ ਆ ਚੱਕੋ ਡਾ ਪਟਨਾ ਸਾਹਿਬ ਬੋਰਡ ਖੋਲਿਆ ਕਿਉਂਕਿ ਦਿੱਲੀ ਮੰਨਦੀ ਹੈ ਕਿ ਸਿੱਖਾਂ ਦੀ ਜਮਾਤ ਸ਼੍ਰੋਮਣੀ ਅਕਾਲੀ ਦਲ ਹੈ ਸੋ ਆਪਾਂ ਨੂੰ ਵੀ ਲੋੜ ਹੈ ਕਿ ਆਪਾਂ ਆਪਣੇ ਬਗਾਨੇ ਦਾ ਪਰਕ ਲੈਣ